ਨਹੀਂ ਹੁੰਦਾ। ਜਠੇਰੇ ਕਿਹਨੂੰ ਕਹਿੰਦੇ ਹੁੰਦੇ ਸੀ? ਕਈ ਵਾਰ ਦੱਸਿਆ ਹੈ।
ਹਾਂਜੀ ਮਹਾਰਾਜ ਜੀ, ਮੈਂ ਜਾਂਦੀ
ਆਪਾਂ ਦੱਸਦੇ ਹਾਂ ਜਠੇਰੇ ਦਾ ਮਤਲਬ ਕੀ ਹੁੰਦਾ। ਜਠੇਰੇ ਦਾ ਮਤਲਬ ਇਹ ਕਹਿੰਦੇ, ਜਿੱਦਾਂ ਹੁਣ ਫਰਜ਼ ਕਰੋ ਬੰਦਾ ਕਹਿੰਦਾ ਆਹ ਮੇਰਾ ਦੇਰ ਆ ਤਾਂ ਮੇਰਾ ਜੇਠ ਹੈ। ਜੇਠ ਵਡੇਰਿਆਂ ਨੂੰ, ਜਿੱਦਾਂ ਜਿਹੜਾ ਵੱਡਾ ਹੈ ਉਹਨੂੰ ਜੇਠ, ਉਹ ਜੇਠ ਤੋਂ ਜਠੇਰੇ ਬਣਦੇ ਜਿਹੜੇ ਮਰ ਜਾਂਦੇ ਆ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੁਣ ਫਰਜ਼ ਕਰੋ ਗੁਰਪ੍ਰੀਤ ਦਾ ਕੋਈ ਬੜਾ ਭਰਾ ਹੈ, ਜਦੋਂ ਉਹ ਚਲਾ ਗਿਆ, ਦੁਨੀਆ ਤੋਂ ਸਾਰਿਆਂ ਨੇ ਜਾਣੀ ਇੱਕ ਦਿਨ, ਤਾਂ ਕੀ ਹੈ ਜੀ, ਇਹ ਸਾਡੇ ਜਠੇਰੇ ਆ, ਸਾਡੇ ਵੱਡੇ ਵਡੇਰੇ ਆ। ਪਰ ਵੱਡੇ ਵਡੇਰੇ ਨੇ ਕੰਮ ਕਿਹੜੇ ਕੀਤੇ ਪੂਜਾ ਵਾਲੇ? ਵੱਡੇ ਵਡੇਰੇ ਬੈਠੇ ਸ਼ਰਾਬ ਪੀ ਕੇ ਲੜਦੇ ਝਗੜਦੇ ਆ, ਵੱਡੇ ਵਡੇਰੇ ਇਹ ਕਰਦੇ ਆ, ਤਾਂ ਬਾਅਦ 'ਚ ਅਸੀਂ ਉਹਨਾਂ ਦੀ ਪੂਜਾ ਕਰੀਏ ਤਾਂ ਐਨਰਜੀ ਉੱਦਾਂ ਦੀ ਘਰ ਆਣੀ ਹੈ। ਕਿਉਂਕਿ ਇਹ ਗੱਲ ਤਾਂ ਸ਼ਾਸਤਰਾਂ 'ਚ ਗੁਰੂਆਂ ਰਹਿਬਰਾਂ ਨੇ ਸਾਫ਼ ਦੱਸੀ ਹੈ ਕਿ ਤੁਸੀਂ ਜਿਹਦੀ ਭਗਤੀ ਕਰਨੀ ਹੈ, ਜਿਹਨੂੰ ਯਾਦ ਕਰਨਾ, ਉਹ ਐਨਰਜੀ ਤੁਹਾਡੇ ਵੱਲ ਆਉਣੀ ਸ਼ੁਰੂ ਹੋ ਜਾਣੀ ਹੈ। ਸਮਝਦੇ ਹੋ ਕਿ ਨਹੀਂ? ਜੇ ਤੁਸੀਂ ਦੁਖੀ ਆ, ਕੋਈ ਤੁਹਾਨੂੰ ਯਾਦ ਕਰੇਗਾ ਤਾਂ ਤੁਹਾਡੇ ਦੁੱਖ ਉਹਦੇ ਵੱਲ ਜਾਣੇ ਸ਼ੁਰੂ ਹੋ ਜਾਣੇ ਆ। ਆਪਾਂ ਉਦਾਹਰਨ ਦੇ ਰਹੇ ਹਾਂ ਇਹ। ਤਾਂ ਅਸੀਂ ਇਸ ਲਈ ਕਹਿੰਦੇ ਈਸ਼ਵਰ ਦਾ ਧਿਆਨ ਕਰੋ, ਉਹ ਸਤਿਗੁਰ ਦਾ ਧਿਆਨ ਕਰੋ ਜਿਹੜਾ ਤੁਹਾਨੂੰ ਲੱਗੇ ਕਿ ਪੂਰੀ ਤਰ੍ਹਾਂ ਆਪਣੇ ਐਨਰਜੀ ਨਾਲ ਭਰਪੂਰ ਹੈ। ਜੇ ਅਸੀਂ ਧਿਆਨ ਹੀ ਉਹਨਾਂ ਦਾ ਕਰਾਂਗੇ ਤਾਂ ਉਹ ਗੁਣ ਜਿਹੜੇ ਹੈ, ਉਹ ਐਨਰਜੀ ਸਾਡੇ ਨਾਲ ਆਉਂਦੀ ਹੈ, ਕਿਉਂਕਿ ਜਿਹਨੂੰ ਆਪਾਂ ਯਾਦ ਕਰਦੇ ਉਹ ਤਸਵੀਰ ਅੰਦਰ ਬਣਨੀ ਸ਼ੁਰੂ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਇਹ ਕਈ ਵਾਰ ਸਤਸੰਗ ਦੱਸੇ, ਇੱਕ ਫਕੀਰ ਨੇ ਕਿਹਾ ਤੂੰ ਭੈਂਸ ਭੈਂਸ ਕਰਨਾ ਹੈ, ਉਹ ਇੱਕ ਮਹੀਨੇ ਡੇਢ ਮਹੀਨਾ ਨਾ ਭੈਂਸ ਕੀਤਾ ਤਾਂ ਉਹਨੂੰ ਲੱਗਾ ਮੇਰੇ ਸਿੰਗ ਆ ਗਏ, ਮੈਂ ਇੱਦਾਂ ਆ ਗਿਆ, ਕਿਉਂਕਿ ਉਹ ਐਨਰਜੀ ਆਉਂਦੀ ਹੈ ਆਪਣੇ ਅੰਦਰ ਉਹ ਚੀਜ਼। ਹੁਣ ਕਈ ਲੜਕੇ ਦੱਸਦੇ ਅਸੀਂ ਉਹ ਇੱਕ ਮੁੰਡਾ ਆਕਾਸ਼ ਸੀਗਾ, ਉਹ ਕਹਿੰਦਾ ਮੈਂ ਉਹ ਦੁਸ਼ਹਿਰੇ ਤੋਂ ਪਹਿਲਾਂ ਬਣਦੇ ਆ, ਉਹ ਲਾ ਕੇ ਨਾ ਹਨੂਮਾਨ ਦਾ ਉਹ ਕਰਦੇ ਆ, ਕਹਿੰਦੇ ਉਹ ਸਵਾ ਮਹੀਨਾ ਭੁੱਖੇ ਪਿਆਸੇ ਫਲ ਹੀ ਖਾਣਾ ਆ, ਹਨੂਮਾਨ ਨੂੰ ਯਾਦ ਕਰਨਾ। ਕਹਿੰਦਾ ਮੈਨੂੰ ਇੱਦਾਂ ਲੱਗਾ ਮੇਰੇ ਪੂਛ ਆ ਗਈ, ਕਦੀ ਮੈਨੂੰ ਇੱਦਾਂ ਲੱਗਣਾ ਮੇਰਾ ਮੂੰਹ ਇੱਦਾਂ ਹੋ ਗਿਆ, ਕਿਉਂਕਿ ਜਿਹਨੂੰ ਆਪਾਂ ਯਾਦ ਕਰਨਾ ਨਾ, ਉਹ ਐਨਰਜੀ ਸਾਡੇ ਵੱਲ ਆਉਣੀ। ਹੁਣ ਬੰਦਾ ਆਪ ਸੋਚੇ ਕਿ ਜਠੇਰਿਆਂ ਨੂੰ ਅਸੀਂ ਤਾਂ ਕਰੀਏ ਜੇ ਸਾਨੂੰ ਲੱਗਦਾ ਕਿ ਕੋਈ ਭਗਤ ਸੰਤ ਪੀਰ ਫਕੀਰ ਨੇ ਬੜੀ ਭਗਤੀ ਕੀਤੀ ਹੈ। ਹੁਣ ਇੱਕ ਬੰਦਾ ਜਿਹੜਾ ਨਸ਼ਾ ਕਰਕੇ ਐਕਸੀਡੈਂਟ 'ਚ ਮਰ ਗਿਆ, ਸ਼ਰਾਬ ਪੀ ਕੇ ਮਰ ਗਿਆ, ਕੋਈ ਬੁਰਾ ਹੋ ਗਿਆ, ਤਾਂ ਅਸੀਂ ਉਹਦੀ ਪੂਜਾ ਕਰੀ ਜਾਂਦੇ ਹਾਂ, ਤਾਂ ਸਾਡੇ ਲਈ ਐਨਰਜੀ ਘਰ 'ਚ ਕੀ ਆਣੀ ਹੈ? ਇਹ ਜਿਹੜੇ ਲੋਕ ਕਹਿੰਦੇ ਆ ਕਿ ਇਹਨਾਂ ਦੀ ਪੂਜਾ ਕਰੋ, ਇੱਦਾਂ ਕਰੋ, ਉੱਦਾਂ ਕਰੋ, ਇਹ ਸਿਰਫ ਸਾਡੇ ਮਨ ਨੂੰ ਨਾ ਭਟਕਾਉਣ ਦੀਆਂ ਗੱਲਾਂ ਹੈ। ਤੁਸੀਂ ਇੱਦਾਂ ਨਹੀਂ ਕਰਦੇ ਤਾਂ ਇੱਦਾਂ, ਪਰ ਸੱਚਾਈ ਇਹੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਲਓ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਪੜ੍ਹ ਲਓ, ਕਬੀਰ ਸਾਹਿਬ ਦੀ ਬਾਣੀ ਪੜ੍ਹ ਲਓ, ਪਲਟੂ ਜੀ ਦੀ ਬਾਣੀ ਪੜ੍ਹ ਲਓ, ਜਾਂ ਕਿਸੇ ਵੀ ਸੰਤ ਮਹਾਂਪੁਰਸ਼ ਦੀ ਬਾਣੀ, ਇੱਕ ਵੀ ਬਾਣੀ 'ਚ ਸਾਨੂੰ ਇੱਦਾਂ ਦਾ ਦੱਸ ਦਿਓ ਕਿਸੇ ਸ਼ਲੋਕ 'ਚ ਜਿੱਥੇ ਉਹਨਾਂ ਨੇ ਕਿਹਾ ਜਠੇਰੇ ਮੰਨੋ। ਉਹ ਐਡੇ ਵੱਡੇ ਗੁਰੂਆਂ ਰਹਿਬਰਾਂ ਨੇ ਕਦੀ ਇਹਨਾਂ ਦੀ ਗੱਲ ਨਹੀਂ ਕੀਤੀ, ਤਾਂ ਇਹ ਉਹ ਇਨਸਾਨ ਗੱਲ ਕਰਦੇ ਜਿਹਨਾਂ ਨੂੰ ਕੋਈ ਸਮਝ ਹੀ ਹੈ ਨਹੀਂ। ਸਮਝਦੇ ਹੋ ਕਿ ਨਹੀਂ? ਜਿਹੜੀ ਚੀਜ਼ ਤੁਹਾਡੇ ਵਾਸਤੇ ਜ਼ਰੂਰੀ ਹੋਏਗੀ ਅਸੀਂ ਕਹਾਂਗੇ ਆਹ ਕਰੋ, ਕਿਉਂਕਿ ਅਸੀਂ ਤੁਹਾਡੇ ਸਾਰਿਆਂ ਨਾਲ ਪਿਆਰ ਕਰਦੇ ਹਾਂ, ਪਰ ਅਸੀਂ ਤੁਹਾਨੂੰ ਉਲਝਾਉਣਾ ਨਹੀਂ ਹੈ ਕਿ ਐਵੇਂ ਵਿਅਰਥ ਦੀਆਂ ਚੀਜ਼ਾਂ ਪਿੱਛੇ ਦੌੜੀ ਜਾਓਗੇ, ਕਿਸੇ ਨੇ ਮਸਾਣੀ ਖਿਲਾਤੀ, ਕਿਸੇ ਨੇ ਇਹ ਕਰਦੇ, ਭਰਮਾਂ 'ਚ ਪਾਉਣ ਦੀਆਂ ਗੱਲਾਂ ਨਹੀਂ ਹੈ, ਭਰਮ ਤੋੜਨ ਵਾਲੀਆਂ ਗੱਲਾਂ ਹੈ। ਤੇ ਅਸੀਂ ਇਹਨਾਂ ਭੁਲੇਖਿਆਂ 'ਚ ਨਿਕਲਣਾ ਹੈ, ਕੁਝ ਨਹੀਂ ਹੁੰਦਾ ਇਹ ਚੀਜ਼ਾਂ ਨੂੰ, ਅਸੀਂ ਨਹੀਂ ਮੰਨੇ ਅੱਜ ਤੱਕ, ਤਾਂ ਅਸੀਂ ਕਿੱਥੇ ਬੈਠੇ ਹਾਂ? ਸਮਝਦੇ ਹੋ ਕਿ ਨਹੀਂ? ਨਾ ਸਾਡੇ ਬੱਚਿਆਂ ਨੇ ਕਦੀ ਮੰਨੀ। ਇਸ ਕਰਕੇ ਇਹਦੇ ਮਨ ਦੀਆਂ ਸੋਚਾਂ, ਹੁਣ ਕੋਈ ਤੁਹਾਨੂੰ ਕਹਿ ਦੇਵੇ ਜੀ ਉਹ ਤੁਸੀਂ ਫਲਾਣੀ ਨੂੰ ਮੱਥਾ ਨਹੀਂ ਟੇਕਿਆ, ਹਾਂ ਤਾਂ ਹੀ ਹੋਣਾ ਹੈ। ਉੱਥੇ ਕੋਈ ਫਰਕ ਨਹੀਂ, ਇੱਥੇ ਸੋਚ ਦਾ ਫਰਕ ਹੈ। ਉਹ ਮੈਂ ਨਹੀਂ, ਮੇਰਾ ਮਾਲਿਕ ਹੈ, ਮੈਨੂੰ ਨਹੀਂ ਕਿਸੇ ਤੇ, ਬਸ ਜੇ ਮੇਰਾ ਮਾਲਿਕ ਮੇਰੇ ਨਾਲ, ਮੈਂ ਕਿਉਂ ਡਰਾਂ? ਇਹ ਵਿਸ਼ਵਾਸ ਹੈ। ਔਰ ਇੱਦਾਂ ਇਨਸਾਨ ਦੇ ਲਾਗੇ ਕੋਈ ਚੀਜ਼ ਨਹੀਂ ਆਉਂਦੀ।
ਇਸ ਲਈ ਗੱਲ ਇਹ ਹੈ ਕਿ ਹਾਲਾਤ ਇੱਦਾਂ ਹੁੰਦੇ ਆ ਕਿ ਰਸਤੇ 'ਚ ਕੰਡੇ ਖਿਲਰੇ ਹੋਏ ਹੈ, ਅਸੀਂ ਪੂਰੇ ਰਸਤੇ ਨੂੰ ਸਾਫ਼ ਨਹੀਂ ਕਰ ਸਕਦੇ, ਪਰ ਆਪਣੇ ਪੈਰਾਂ 'ਚ ਮਜ਼ਬੂਤ ਜੁੱਤੀ ਪਾ ਸਕਦੇ ਹਾਂ ਤਾਂ ਕਿ ਆਰਾਮ ਨਾਲ ਗੁਜ਼ਰ ਜਾਈਏ। ਵਿਸ਼ਵਾਸ ਉਹਨੂੰ ਹੀ ਕਹਿੰਦੇ ਆ ਕਿ ਰਸਤੇ ਦੀਆਂ ਮੁਸ਼ਕਿਲਾਂ ਨੂੰ ਅਸੀਂ, ਲੋਕਾਂ ਦੀਆਂ ਗੱਲਾਂ ਨੂੰ ਨਹੀਂ ਬੰਦ ਕਰ ਸਕਦੇ। ਉਹਨਾਂ ਨੇ ਬੋਲਣਾ ਹੀ ਹੈ, ਕੰਡੇ ਮਾਰਨੇ ਹੀ ਹੈ ਉਹਨਾਂ ਨੇ, ਪਰ ਆਪਣੇ ਵਿਸ਼ਵਾਸ ਨੂੰ ਅਸੀਂ ਇੰਨਾ ਮਜ਼ਬੂਤ ਕਰ ਸਕਦੇ ਹਾਂ, ਸਾਡੇ ਤੇ ਉਹਨਾਂ ਦਾ ਅਸਰ ਨਾ ਹੋਵੇ। ਇਸ ਕਰਕੇ ਆਹ ਸਾਰੀਆਂ ਚੀਜ਼ਾਂ ਜੋ ਇਹ 'ਚ ਲਿਖੀਆਂ, ਸਤਸੰਗ ਸਮਝਾਈ ਦੀਆਂ ਹੀ ਅਸੀਂ, ਪਰ ਫਿਰ ਕਿਸੇ ਨੇ ਕਹਿ ਦਿੱਤਾ, ਉਹਦੀ ਗੱਲ ਮੰਨ ਕੇ ਤੁਰ ਪੈਣਾ। ਇਹ ਮਨ ਨੂੰ ਵੀ ਉੱਧਰ ਜਾਣ ਨਹੀਂ ਦੇਣਾ, ਕੁਛ ਨਹੀਂ ਹੈ। ਸਮਝਦੇ ਹੋ? ਲੋਕ ਕਹਿੰਦੇ ਵਿਆਹ ਤੋਂ ਬਾਅਦ ਸ਼ਾਦੀਆਂ ਹੋਈਆਂ, ਗਏ ਕਿਤੇ ਸੀ ਜਿੱਥੇ ਵੀ ਜੋ ਕੀਤਾ ਇੱਥੇ ਕੀਤਾ, ਮਾਲਕਾਂ ਦੇ ਚਰਨਾਂ 'ਚ ਬਹਿ ਕੇ ਮੱਥਾ ਟੇਕ ਲਿਆ, ਬਸ ਸਭ ਕੁਝ ਹੋ ਗਿਆ। ਬੜੇ ਮਾਲਕਾਂ ਨੇ ਸਾਫ਼ ਕਹਿ ਦਿੱਤਾ ਕਿ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਿਆ, ਸਭ ਕੁਝ ਹੋ ਗਿਆ, ਕੁਛ ਕਰਨ ਦੀ ਲੋੜ ਨਹੀਂ। ਪਰ ਬੰਦਾ ਫਿਰ ਨਹੀਂ ਉਹ ਚੀਜ਼ ਨੂੰ ਸਮਝਦਾ। ਇਸ ਕਰਕੇ ਵੀ ਟੈਨਸ਼ਨ ਨਾ ਲਿਆ ਕਰੋ।